ਸਤਿ ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਮੈਦਾਨ ਵਿੱਚ ਖੇਡਦਿਆਂ ਕ੍ਰਿਕਟਰ ਨੂੰ ਆਇਆ ਹਾਰਟ ਅਟੈਕ, ਆਖਰੀ ਓਵਰ ਖੇਡ ਟੀਮ ਨੂੰ ਜਿਤਾ ਗਿਆ ਮੈਚ। ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਵਿੱਚ ਕ੍ਰਿਕਟ ਮੈਚ ਕ੍ਰਿਕਟ ਮੈਦਾਨ 'ਤੇ ਖੇਡਦੇ ਸਮੇਂ ਇੱਕ ਸੀਨੀਅਰ ਕ੍ਰਿਕਟਰ ਦੀ ਜਾਨ ਚਲੀ ਗਈ। ਐਤਵਾਰ ਨੂੰ ਇੱਕ ਵੈਟਰਨਜ਼ ਕ੍ਰਿਕਟ ਮੈਚ ਦੌਰਾਨ ਗੇਂਦਬਾਜ਼ੀ ਕਰਦੇ ਸਮੇਂ ਪੰਜਾਹ ਸਾਲਾ ਅਹਿਮਰ ਖਾਨ ਦੀ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਅਹਿਮਰ ਮੁਰਾਦਾਬਾਦ ਦੇ ਦੇ ਏਕਤਾ ਵਿਹਾਰ ਕਲੋਨੀ ਦਾ ਰਹਿਣ ਵਾਲਾ ਸੀ। ਸਾਥੀ ਖਿਡਾਰੀਆਂ ਦੇ ਅਨੁਸਾਰ ਅਹਿਮਰ ਆਪਣੀ ਟੀਮ ਲਈ ਗੇਂਦਬਾਜ਼ੀ ਕਰ ਰਿਹਾ ਸੀ, ਜਦੋਂ ਅਚਾਨਕ ਮੈਦਾਨ 'ਤੇ ਡਿੱਗ ਪਿਆ ਤਾਂ ਸਾਥੀ ਖਿਡਾਰੀਆਂ ਨੇ ਤੁਰੰਤ ਉਸ ਨੂੰ ਸੰਭਾਲਿਆ ਅਤੇ ਹਸਪਤਾਲ ਪਹੁੰਚਾਇਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਜਿਵੇਂ ਹੀ ਇਹ ਖਬਰ ਫੈਲੀ ਤਾਂ ਖੇਡ ਪ੍ਰਸ਼ੰਸਕਾਂ ਵਿੱਚ ਸੋਗ ਦੀ ਲਹਿਰ ਫੈਲ ਗਈ। ਅਹਿਮਰ ਖਾਨ ਲੰਬੇ ਸਮੇਂ ਤੋਂ ਦਿੱਲੀ ਦੇ ਸੁਹਾਨੀ ਕਲੱਬ ਅਤੇ ਉੱਤਰ ਪ੍ਰਦੇਸ਼ ਕ੍ਰਿਕਟ ਟੀਮ ਲਈ ਖੇਡਿਆ ਸੀ। ਉਹ ਰਾਜ ਪੱਧਰ 'ਤੇ ਇੱਕ ਸੀਨੀਅਰ ਕ੍ਰਿਕਟਰ ਵਜੋਂ ਜਾਣਿਆ ਜਾਂਦਾ ਸੀ ਅਤੇ ਕਈ ਵਾਰ ਮਸ਼ਹੂਰ ਸਪਿਨਰ ਪਿਊਸ਼ ਚਾਵਲਾ ਅਤੇ ਚਾਵਲਾ ਨਾਲ ਮੈਦਾਨ ਸਾਂਝਾ ਕੀਤਾ ਸੀ। ਖਿਡਾਰੀਆਂ ਅਤੇ ਖੇਡ ਪ੍ਰੇਮੀਆਂ ਨੇ ਉਸ ਦੇ ਦੇਹਾਂਤ ਨੂੰ ਡੂੰਘਾ ਦੁੱਖ ਪ੍ਰਗਟ ਕੀਤਾ। ਅਹਿਮਰ ਖਾਂ ਆਪਣੇ ਪਿੱਛੇ ਦੋ ਬੱਚੇ ਅਤੇ ਆਪਣੀ ਪਤਨੀ ਛੱਡ ਗਿਆ ਹੈ। ਸੰਭਾਲ ਨੂੰ ਆਖਰੀ ਓਵਰ ਵਿੱਚ ਜਿੱਤ ਲਈ ਅਠਾਰਾਂ ਦੌੜਾਂ ਦੀ ਲੋੜ ਸੀ। ਅਹਿਮਰ ਨੇ ਆਖਰੀ ਓਵਰ ਸੁੱਟਿਆ, ਸਿਰਫ਼ ਪੰਜ ਦੌੜਾਂ ਦੇ ਕੇ ਮੁਰਾਦਾਬਾਦ ਨੂੰ ਤੇਰਾਂ ਦੌੜਾਂ ਦੀ ਜਿੱਤ ਦਿਵਾਈ। ਜਦੋਂ ਟੀਮ ਜਸ਼ਨ ਮਨਾ ਰਹੀ ਸੀ ਤੇ ਅਹਿਮਰ ਜ਼ਮੀਨ 'ਤੇ ਡਿੱਗ ਪਿਆ। ਕਿਸੇ ਦੇ ਸਮਝ ਆਉਣ ਤੋਂ ਪਹਿਲਾਂ ਹੀ ਉਸ ਦੀ ਮੈਦਾਨ 'ਤੇ ਮੌਤ ਹੋ ਗਈ। ਮੌਜੂਦ ਲੋਕਾਂ ਨੇ ਉਸ ਨੂੰ ਹਸਪਤਾਲ ਪਹੁੰਚਾਇਆ, ਪਰ ਉਦੋਂ ਤੱਕ ਅਹਿਮਰ ਦੀ ਮੌਤ ਹੋ ਚੁੱਕੀ ਸੀ। ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਵਿੱਚ ਕ੍ਰਿਕਟ ਮੈਦਾਨ 'ਤੇ ਖੇਡਦੇ ਸਮੇਂ ਇੱਕ ਸੀਨੀਅਰ ਕ੍ਰਿਕਟਰ ਦੀ ਜਾਨ ਚਲੀ ਗਈ ਹੈ। ਐਤਵਾਰ ਨੂੰ ਇੱਕ ਵੈਟਰਨਜ਼ ਕ੍ਰਿਕਟ ਮੈਚ ਦੌਰਾਨ ਗੇਂਦਬਾਜ਼ੀ ਕਰਦੇ ਸਮੇਂ ਪੰਜਾਹ ਸਾਲਾ ਅਹਿਮਰ ਖਾਨ ਦਾ ਦੀ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।